ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਮੈਂ ਅਰਦਾਸ ਕਰਦਾ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਆਪਣਾ ਹਰਸ਼ ਜਾਖਲ। ਤਾਂ ਅੱਜ ਦੇ ਕੰਟੈਂਟ ਵਿੱਚ ਤੁਹਾਨੂੰ ਦਿਖਾਵਾਂਗੇ, ਸਾਰੀ ਵੀਡੀਓ ਵੈਸੇ ਖੇਤ ਦੇ ਵਿੱਚ ਹੀ ਬਣਾਈ ਗਈ ਹੈ। ਅੱਜ ਦੀ ਵੀਡੀਓ ਬਸ ਖੇਤ ਬਾਰੇ ਹੀ ਹੈ ਵੈਸੇ ਤਾਂ। ਤੁਹਾਨੂੰ ਦਿਖਾਵਾਂਗੇ, ਪਹਿਲਾਂ ਨਹੀਂ ਮੈਂ ਦੱਸਦਾ ਤੁਹਾਨੂੰ ਵੀਡੀਓ ਬਾਰੇ, ਮਤਲਬ ਜਿਵੇਂ ਜਿਵੇਂ ਵੀਡੀਓ ਚੱਲਦੀ ਜਾਊਗੀ ਤੁਹਾਨੂੰ ਦੱਸਦਾ ਜਾਊਂਗਾ, ਸਾਰੇ ਕੁਝ ਦੱਸਾਂਗੇ ਆਪਾਂ। ਐਂਡ ਤੱਕ ਬਣੇ ਰਹੀਓ ਤੇ ਵੀਡੀਓ ਦੇਖ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਠੀਕ ਹੈ। ਚੱਲ ਤੁਹਾਨੂੰ ਦਿਖਾਉਂਦੇ ਹਾਂ ਸਭ ਤੋਂ ਪਹਿਲਾਂ। ਲਓ ਜੀ, ਹੁਣ ਹੋ ਗਈ ਆਪਣੀ ਸ਼ੁਰੂ ਵੀਡੀਓ। ਤਾਂ ਆਪਾਂ ਨੇ ਸਭ ਤੋਂ ਪਹਿਲਾਂ ਘਰੋਂ ਛੇੜਿਆ ਟਰੈਕਟਰ। ਟਰੈਕਟਰ ਤੋਂ ਬਾਅਦ ਆਪਾਂ ਨੇ ਪਾਇਆ ਕਿਰਾਇਆ। ਕਿਰਾਏ 'ਤੇ ਪਾਉਣ ਤੋਂ ਬਾਅਦ ਆਪਾਂ ਚੱਲੇ ਸਿੱਧੇ ਖੇਤ ਨੂੰ। ਅਤੇ ਨਾਲ ਆਪਣਾ ਭਰਾ ਹੈ, ਇਹ ਮੇਰੇ ਤਾਏ ਦਾ ਮੁੰਡਾ ਹੈ ਜੀ, ਤੁਹਾਨੂੰ ਇਹਦੇ ਨਾਲ ਮਿਲਾਉਣਾ ਰਹਿ ਗਿਆ ਸੀ। ਅਤੇ ਇਹ ਵੀ ਚੱਲਿਆ ਆਪਣੇ ਨਾਲ, ਕਿਉਂਕਿ ਆਪਾਂ ਨੂੰ ਤਾਂ ਘੱਟ ਹੀ ਆਉਂਦਾ ਟਰੈਕਟਰ ਚਲਾਉਣਾ, ਤਾਂ ਇਹਨੂੰ ਹੀ ਆਉਂਦਾ, ਤਾਂ ਆਪਾਂ ਆਏ ਇਹਦੇ ਨਾਲ। ਅਤੇ ਹੁਣ ਚੱਲੇ ਆਪਾਂ ਸਿੱਧਾ ਖੇਤ ਨੂੰ, ਖੇਤ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਹੁਣ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਹੁਣ ਖੇਤ। ਤਾਂ ਤੁਸੀਂ ਦੇਖ ਸਕਦੇ ਹੋ, ਇਹਨੂੰ ਕਹਿੰਦੇ ਨੇ ਟਿੱਬੇ ਵਾਲਾ ਖੇਤ। ਤੇ ਇੰਨੇ ਉੱਚਾ ਦੇਖ ਲਓ, ਟਿੱਬਾ ਦੇਖ ਲਓ ਕਿੰਨੇ ਉੱਚੇ ਹੋਇਆ ਕਰਦੇ। ਆਪਾਂ ਨੇ ਸਾਰੀ ਮਿੱਟੀ ਚੁਕਾਈ ਹੋਈ ਹੈ, ਬਾਕੀ ਜਿਹੜੇ ਹੋਰ ਵੀ ਆਪਣੇ ਆਲੇ ਦੁਆਲੇ ਸੀ ਉਹਨਾਂ ਨੇ ਵੀ ਮਿੱਟੀ ਚੁਕਾਈ ਹੋਈ ਹੈ। ਆਹ ਖੜ੍ਹੇ ਨੇ ਆਪਣੇ ਸਾਧਨ। ਤੇ ਆਪਾਂ ਹੁਣ ਹੋ ਗਏ ਆਪਣੀ ਜ਼ਮੀਨ 'ਚ ਐਂਟਰ। ਤਾਂ ਇੱਥੋਂ ਤੋਂ ਲੈ ਕੇ ਉਹ ਜਿੱਥੇ ਤੱਕ ਟਰੈਕਟਰ ਚੱਲ ਰਹੇ ਨੇ, ਇੱਥੇ ਆਪਣੀ ਹੈ, ਮਤਲਬ ਮੇਰੇ ਤਾਏ ਚਾਚਿਆਂ ਦੀ ਸਾਰਿਆਂ ਦੀ ਇੱਥੇ ਹੀ ਆ ਗਈ। ਤੇ ਇਹ ਆਪਾਂ ਨੇ ਤਾਂ ਕਰਿਆ ਕਿ ਉਹਦੇ ਵਿੱਚ ਆਪਾਂ ਨੇ ਇੱਕ ਪਹੀ ਕੱਢੀ ਹੈ। ਦੇਖੋ ਜਿੱਥੇ ਟਰਾਂਸਫਾਰਮ ਲੱਗੇ, ਇਹਦੇ ਨਾਲ ਨਾਲ ਇਹ ਸਿੱਧੀ ਪਹੀ ਜਾਊਗੀ, ਮਤਲਬ ਇੱਧਰੋਂ ਮੁੜ ਕੇ ਐਵੇਂ ਸਿੱਧੀ ਪਹੀ ਜਾਊਗੀ। ਦੇਖ ਸਕਦੇ ਹੋ ਜਿੱਥੇ ਵਾਹੀ ਵਾਹੀ ਹੋਈ ਹੈ।
ਤੇ ਇਹ 'ਤੇ ਇੱਕ ਗੱਲ ਐਵੇਂ ਸੀ ਕਿ ਮਤਲਬ ਉੱਚੀ ਨੀਵੀਂ ਸੀ ਜ਼ਮੀਨ ਹੈ, ਮਤਲਬ ਕਿਸੇ ਦੀ ਉੱਚੀ ਸੀ, ਕਿਸੇ ਦੀ ਨੀਵੀਂ ਸੀ। ਆਪਣੇ ਵਾਲੀ ਤਾਂ ਜਮੀ ਨੀਵੀਂ ਸੀ, ਪਹਿਲਾਂ ਮਿੱਟੀ ਚੁਕਾਈ ਹੋਈ ਸੀ, ਕਿਉਂਕਿ ਉੱਥੇ ਟਿੱਬੇ ਸੀ ਨਾ, ਮਿੱਟੀ ਚੁਕਾ ਤੀ ਸੀ। ਟਿੱਬੇ ਸੀ, ਮਤਲਬ ਮਿੱਟੀ ਤਾਂ ਚੁਕਾਈ ਸੀ ਕਿਉਂਕਿ ਪਾਣੀ ਜਿਹੜਾ ਆਪਾਂ ਲਾਇਆ ਕਰਦੇ ਉਹ ਕਿਸੇ ਹੋਰ ਦੇ ਖੇਤ 'ਚ ਜਾਇਆ ਕਰਦਾ, ਤਾਂ ਕਰਕੇ ਚੁਕਾਣੀ ਪੈਂਦੀ ਸੀ। ਤਾਂ ਆਪਣੀ ਜ਼ਿਆਦਾ ਨੀਵੀਂ ਹੋ ਗਈ ਸੀ, ਤਾਂ ਕਰਕੇ ਚੁਕਾਣੀ ਪਈ। ਤੇ ਹੁਣ ਆਪਾਂ ਸਾਰੇ ਲੈਵਲ 'ਚ ਕਰਾਂਗੇ, ਮਤਲਬ ਇੱਕੋ ਜਿਹੀ ਬਣਾਵਾਂਗੇ ਤੇ ਨਾਲ ਵਿਚਾਲੇ ਪਈ ਕੱਟਤੀ। ਤਾਂ ਤੁਸੀਂ ਦੇਖ ਸਕਦੇ ਹੋ ਇਹ ਆਪਣੇ ਖੇਤ 'ਚ ਲੱਗ ਰਹੇ ਨੇ, ਮਤਲਬ ਜਿਹੜਾ ਉੱਧਰਲਾ ਪਾਸਾ ਉਹ ਤਾਂ ਹੋ ਗਿਆ ਕਲੀਅਰ, ਹੁਣ ਇੱਧਰਲੇ 'ਚ ਲੱਗ ਰਹੇ ਨੇ ਆਪਣੇ ਵਾਲੇ 'ਚ। ਇੱਧਰ ਸਾਹਮਣੇ ਮਿੱਟੀ ਖਿੱਚ ਕੇ ਇੱਧਰ ਦੂਜੇ 'ਚ ਵਾੜਨ ਲੱਗ ਰਹੇ ਨੇ, ਪਾਉਣ ਲੱਗ ਰਹੇ ਨੇ ਮਤਲਬ ਕਰਾਇਆ ਨਾਲ। ਤਾਂ ਦੇਖ ਸਕਦੇ ਹੋ ਆਪਾਂ ਨੇ ਵੀ ਸਟਾਰਟ ਕਰਤਾ ਕਰਾਇਆ ਲਾਣਾ। ਹੁਣ ਮਿੱਟੀ ਇੱਕ ਲੈਵਲ ਕਰਾਂਗੇ ਜਮੀ ਐਨ। ਤਾਂ ਆਪਣੇ ਸਾਰੇ ਟਰੈਕਟਰ ਲੱਗ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਤੇ ਚਾਰ ਟਰੈਕਟਰ ਆ ਰਹੇ ਨੇ ਆਪਣੇ ਉਰੇ, ਤਾਂ ਸਾਰੇ ਲੈਵਲ ਲੱਗ ਰਹੇ ਨੇ ਕਰਨ। ਹੁਣ ਮਿੱਟੀ ਇੱਧਰ ਪਾਉਣ ਲੱਗ ਰਹੇ ਨੇ ਪਰਲੀ ਸਾਈਡ। ਤਾਂ ਤੁਹਾਨੂੰ ਦਿਖਾਵਾਂਗੇ ਸਾਰਾ, ਐਂਡ ਤੱਕ ਬਣੇ ਰਹੋ ਜ਼ਰੂਰ। ਜਿਵੇਂ ਜਿਵੇਂ ਵੀਡੀਓ ਚੱਲਦੀ ਰਹੂਗੀ ਦੱਸਦੇ ਰਵਾਂਗੇ। ਚੱਲ ਰਹੇ ਨੇ ਟਰੈਕਟਰ, ਕੋਈ ਖੜ੍ਹਾ, ਕੋਈ ਚੱਲ ਰਿਹਾ। ਮਤਲਬ ਲੈਵਲ ਕਰਨੀ ਅੱਜ ਇਹ। ਪਹਿਲਾਂ ਰੁਕ ਜੀ ਗਏ ਸੀ, ਕੋਈ ਪ੍ਰੋਬਲਮ ਜੀ ਆ ਗਈ ਸੀ, ਤਾਂ ਕਰਕੇ ਰੁਕਣਾ ਪਿਆ। ਚੱਲ ਹੁਣ ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਲਓ ਵੀ ਮਿੱਤਰੋ, ਕੰਮ ਕਰਤਾ ਆਪਾਂ ਸ਼ੁਰੂ। ਕਹਿੰਦੇ ਤਾਏ ਹੋਰਾਂ ਨੇ ਵੀ ਗਰਦ ਕੱਢੀ ਹੋਈ ਐ, ਪੂਰਾ ਆਪਾਂ ਕੰਮ ਭਖ ਰਿਹਾ। ਤਾਏ ਹੋਣੀ ਚੱਕ ਰਹੇ ਨੇ ਕੰਮ ਜ਼ੋਰਾਂ ਸ਼ੋਰਾਂ ਨਾਲ। ਤਾਏ ਔਰ ਚਾਚੇ ਖਿੱਚੀ ਜਾਂਦੇ ਨੇ ਮਿੱਟੀ, ਐਨ ਗੱਲਬਾਤ ਬਣਾ ਕੇ ਛੱਡਣਗੇ। ਲਓ ਵੀ ਮਿੱਤਰੋ, ਕੰਮ ਚੱਲੀ ਜਾਂਦਾ ਇੱਥੇ। ਤੇ ਹੁਣ ਆਪਾਂ ਨੂੰ ਲੱਗੀ ਤੀਹ ਤੇ ਆਪਾਂ ਮੋਟਰ 'ਤੇ ਆ, ਪਾਣੀ ਪੀਣ ਲੱਗ ਰਹੇ ਹਾਂ। ਤੇ ਪਹਿਲਾਂ ਆਪਣੇ ਨੇ ਭਰਾ ਨੇ ਪੀਆ ਪਾਣੀ, ਕਹਿੰਦਾ ਪਾਣੀ ਬਹੁਤ ਠੰਡਾ ਹੈ। ਮੈਂ ਠੰਡਾ ਹੀ ਭਰ ਕੇ ਲਿਆਇਆ, ਠੰਡਾ ਹੀ ਹੋਊਗਾ। ਤੇ ਉਸ ਤੋਂ ਬਾਅਦ ਆਪਾਂ ਨੇ ਪੀਆ ਪਾਣੀ। ਆਪਾਂ ਨੇ ਪਾਣੀ ਪੀਣ ਤੋਂ ਬਾਅਦ ਤੇ ਥੋੜ੍ਹੀ ਮੋਟੀਆਂ ਬਾਤਾਂ ਗੱਲਾਂ ਬਾਤਾਂ ਕਰੀਆਂ, ਬੈਠੇ ਦੋਵੇਂ ਜਣੇ। ਤੇ ਬਾਹਰ ਤਾਂ ਕੰਮ ਚੱਲ ਰਿਹਾ ਸੀ ਖੇਤ 'ਚ, ਐਨ ਪੂਰਾ ਓਕੇ ਦੀ ਰਿਪੋਰਟ ਹੈ। ਚਲੋ ਤੁਹਾਨੂੰ ਅੱਗੇ ਦਿਖਾਵਾਂਗੇ। ਆਹ ਦੇਖੋ, ਇਹ ਖੜ੍ਹ ਗਿਆ ਹੋਣਾ ਟਰੈਕਟਰ ਇੱਕ, ਤੇ ਬਾਕੀ ਚੱਲੀ ਜਾਂਦੇ ਨੇ।
ਕਹਿੰਦੇ ਲਓ ਜੀ, ਚਾਚੇ ਹੋਰਾਂ ਨੇ ਕੰਮ ਦੇਤਾ ਆਪਾਂ ਨੂੰ, ਕਹਿੰਦੇ ਘਰੋਂ ਜਾ ਕੇ ਰੋਟੀ ਲਿਆਓ। ਤੇ ਆਪਾਂ ਗਏ ਘਰੇ ਰੋਟੀ ਲੈਣ। ਪਹਿਲਾਂ ਛੇੜੀ ਆਪਾਂ ਨੇ ਚਾਚੇ ਦੀ ਸਕੂਟਰੀ, ਇਹ 'ਤੇ ਲਿਆਵਾਂਗੇ ਰੋਟੀ, ਤੇ ਨਾਲ ਗਿਆ ਆਪਣਾ ਭਰਾ ਆਪਣਾ। ਚਲੋ ਜਾ ਕੇ ਦੇਖਦੇ ਹਾਂ ਘਰਦਿਆਂ ਨੇ ਕੀ ਤਿਆਰ ਕਰਿਆ। ਕਿਹਾ ਸੀ ਵੈਸੇ ਤਾਂ, ਵੈਸੇ ਰੋਟੀ ਤਿਆਰ ਕਰਕੇ ਰੱਖਿਓ ਖੇਤ ਵਾਸਤੇ। ਚਲੋ ਹੁਣ ਜਾ ਕੇ ਦੇਖਦੇ ਹਾਂ, ਲਿਆਉਂਦੇ ਹਾਂ ਨਾਲੇ ਹੁਣ ਆਪਾਂ। ਚਲੋ ਜੀ। ਲਓ ਜੀ, ਘਰਦਿਆਂ ਨੇ ਕਰ ਰੱਖੀ ਸੀ ਰੋਟੀ ਰੈਡੀ। ਹੁਣ ਆਪਾਂ ਚੱਲੇ ਦੁਬਾਰੇ ਫੇਰ ਖੇਤ ਨੂੰ। ਚਲੋ ਜਾ ਕੇ ਦੇਖਦੇ ਹਾਂ ਕੀ ਕੁਝ ਬਣਾ ਕੇ ਦਿੱਤਾ ਘਰਦਿਆਂ ਨੇ। ਖੇਤ ਜਾ ਕੇ ਖੋਲਾਂਗੇ ਹੁਣ ਤਾਂ। ਚਲੋ ਜੀ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਖੇਤ। ਆਪਾਂ ਬੁਲਾ ਰਹੇ ਹਾਂ ਸਾਰਿਆਂ ਨੂੰ ਵੀ ਅੱਜ ਰੋਟੀ ਖਾ ਲਓ ਆ ਕੇ। ਉਹਨਾਂ ਦਾ ਕੰਮ ਹਾਲੇ ਚੱਲੀ ਜਾਂਦਾ। ਚਲੋ ਦੇਖਦੇ ਹਾਂ। ਲੈ ਵੀ ਮਿੱਤਰੋ, ਆਪਾਂ ਨੇ ਖੋਲ੍ਹੀ ਹੁਣ ਰੋਟੀ, ਖਾਣ ਲੱਗੇ ਸਾਰੇ। ਦੇਖੋ ਜੀ। ਰੋਟੀ ਖਾਣ ਤੋਂ ਬਾਅਦ ਸਾਰਿਆਂ ਨੇ ਟਰੈਕਟਰ ਛਾਂ 'ਚ ਲਾ ਰੱਖੇ ਸੀ, ਪਹਿਲਾਂ ਹੀ ਲਾ ਰੱਖੇ ਸੀ ਰੋਟੀ ਖਾਣ ਤੋਂ ਪਹਿਲਾਂ ਹੀ। ਅਤੇ ਹੁਣ ਸਾਰਿਆਂ ਨੇ ਕਰੀ ਰੈਸਟ ਥੋੜ੍ਹੀ ਥੋੜ੍ਹੀ। ਅਤੇ ਉਸ ਤੋਂ ਬਾਅਦ ਆਈ ਘਰੋਂ ਬਣਵਾ ਕੇ ਲਿਆਏ ਆਪਾਂ ਚਾਹ। ਚਾਹ ਪੀ ਕੇ ਫਿਰ ਸਾਰੇ ਲੱਗੇ ਕੰਮ 'ਤੇ ਫਿਰ ਤੋਂ ਹੀ। ਟਰੈਕਟਰ ਦੁਬਾਰੇ ਸਟਾਰਟ ਕਰੇ ਸਾਰਿਆਂ ਨੇ। ਹੁਣ ਚਾਹ ਪੀਣ ਲੱਗ ਰਹੇ ਨੇ ਸਾਰੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ। ਅਤੇ ਖੜ੍ਹੇ ਨੇ, ਗੱਲਬਾਤ ਲੱਗ ਰਹੇ ਨੇ ਨਾਲੇ ਤਾਂ ਕਰਨ। ਅਤੇ ਹੁਣ ਫਿਰ ਸਟਾਰਟ ਕਰਦੇ ਹਾਂ ਦੁਬਾਰਾ ਤੋਂ ਫੇਰ ਕੰਮ ਚਾਲੂ। ਚਲੋ ਜੀ। ਹੁਣ ਤਾਂ ਲਗਭਗ ਲੈਵਲ 'ਚ ਹੋਏ ਗਈ, ਮਤਲਬ ਮਿੱਟੀ ਤਾਂ ਪਾਤੀ ਉੱਧਰ ਜਿੱਥੇ ਨੀਵੀਂ ਸੀ, ਅਤੇ ਨਾਲ ਇੱਕ ਟਰੈਕਟਰ ਸੁਹਾਗਾ ਲੱਗ ਰਿਹਾ ਲਾਉਣ ਅਤੇ ਪੱਧਰ ਜਿਹੀ ਕਰ ਦੂਗਾ। ਬਾਕੀ ਤਾਂ ਉਦੋਂ ਪਤਾ ਲੱਗੂਗਾ ਜਦੋਂ ਆਪਾਂ ਇੱਕ ਵਾਰੀ ਲੈਵਲ ਕਰਕੇ ਕੰਪਿਊਟਰ ਕਿਰਾਇਆ ਲਵਾ ਕੇ ਅਤੇ ਪਾਣੀ ਛੱਡਿਆ, ਜਿੱਥੇ ਬਹਿ ਗਈ ਜ਼ਮੀਨ, ਅਤੇ ਵਾਹ ਕੇ ਫੇਰ ਕੰਪਿਊਟਰ ਕਿਰਾਇਆ ਲਵਾਵਾਂਗੇ, ਤਾਂ ਉਦੋਂ ਬਾਅਦ ਦੇਖਾਂਗੇ ਵੀ ਲੈਵਲ ਬਣਦੀ ਹੈ ਕਿ ਨਹੀਂ।
ਹੈਂ?
ਫਿਲਹਾਲ ਤਾਂ ਆਪਾਂ ਇੱਕ ਮਤਲਬ ਪੱਧਰ ਕਰੀ ਹੈ, ਇੱਕ ਤਰ੍ਹਾਂ ਲੈਵਲ ਜਿਹੀ ਬਣਾਇਆ ਆਪਾਂ ਨੇ ਵੀ ਮਤਲਬ ਕੰਪਿਊਟਰ ਨੂੰ ਸੌਖਾ ਜਿਹਾ ਹੋਵੇ, ਮਤਲਬ ਚਲਾਉਣ 'ਚ ਸਹੀ ਜਾਵੇ ਮਿੱਟੀ ਉੱਧਰ ਨੂੰ ਉੱਧਰ। ਚਲੋ ਅੱਗੇ ਦਿਖਾਉਂਦੇ ਹਾਂ ਤੁਹਾਨੂੰ।
ਉੱਥੇ ਡੱਗੀ ਹੈ ਇੱਕ, ਵਿਚਾਲੇ ਰੱਖੀ ਹੋਈ ਆਪਾਂ ਨੇ, ਤੇ ਉੱਥੇ ਪਾਈਪਲਾਈਨ ਦੱਬੀ ਹੋਈ ਹੈ। ਦੇਖੋ, ਹੁਣ ਉਹਦੇ ਆਲੇ ਦੁਆਲੇ ਮਿੱਟੀ ਲੱਗ ਰਹੇ ਨੇ ਕਰਾਏ ਨਾਲ ਖਿੱਚਣ।
ਉਹ ਚੱਲ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਆ ਵੇਖੀਂ ਵੀਰ ਮਾੜਾ।
ਡੱਗੀ ਚੋਂ ਕੀ ਨਿਕਲਿਆ? ਕਹਿੰਦੇ ਸੱਪ ਨਿਕਲਿਆ। ਤਾਏ ਨੇ ਡੰਡੇ ਨਾਲ ਚੱਕਿਆ ਸੱਪ, ਇਹਨੂੰ ਮਾਰਨ ਲੱਗੇ, ਕਹਿੰਦੇ ਪਰਾਂ ਹੀ ਧਰ ਜਾਂਦੇ ਹਾਂ ਆਪਾਂ ਜਾ ਕੇ। ਚਲੋ ਜਾ ਕੇ ਦੇਖਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ, ਪੱਧਰ ਜਿਹੇ ਤਾਂ ਹੋਏ ਗਈ। ਬਾਕੀ ਕੱਲ੍ਹ ਨੂੰ ਕੰਪਿਊਟਰ ਕਿਰਾਇਆ ਹੋਊਗਾ, ਉਦੋਂ ਦੇਖਾਂਗੇ। ਜੇ ਹੋ ਸਕਿਆ ਤਾਂ ਵੀਡੀਓ ਬਣਾਵਾਂਗੇ ਕੰਪਿਊਟਰ ਕਿਰਾਏ ਦੀ ਅਗਲੇ ਦਿਨ, ਕਿਉਂਕਿ ਅਗਲੇ ਦਿਨ ਅਗਲਾ ਹੈਗਾ ਆਪਣਾ ਪੇਪਰ, ਤਾਂ ਸ਼ਾਇਦ ਇਹ ਬਣ ਸਕੇ ਜੇ। ਹੁਣ ਆਪਾਂ ਚੱਲੇ ਹਾਂ ਸੁਹਾਗਾ ਛੱਡਣ। ਆਪਣੇ ਮਾਰਤਾ ਸੁਹਾਗਾ ਇੱਕ ਵਾਰੀ ਤਾਂ, ਬਾਕੀ ਕੱਲ੍ਹ ਨੂੰ ਕੰਪਿਊਟਰ ਕਿਰਾਇਆ ਹੋਊਗਾ, ਉਹ ਦੇਖੂਗਾ। ਇੱਕ ਵਾਰੀ ਆਪਾਂ ਨੇ ਪੱਧਰ ਜਿਹੀ ਕਰਤੀ, ਹੁਣ ਆਪਾਂ ਇਹਨੂੰ ਛੱਡ ਕੇ ਆਉਂਦੇ ਜਿਹਦਾ ਲੈ ਕੇ ਆਏ ਸੀ ਆਪਾਂ। ਜਾ ਰਹੇ ਹੁਣ ਆਪਾਂ। ਲਓ ਵੀ ਮਿੱਤਰੋ, ਆਪਣਾ ਹੋ ਗਿਆ ਕੰਮ ਪੂਰਾ ਕੰਪਲੀਟ। ਆਪਾਂ ਨੇ ਕਰਾਇਆ ਕਰੂ ਨਾਲ ਮਿੱਟੀ ਮੁੱਟੀ ਸੈੱਟ ਸੁੱਟ ਕਰਕੇ ਚੰਗੀ ਤਰ੍ਹਾਂ ਸੁਹਾਗਾ ਸੁਗਾ ਮਾਰ ਕੇ ਆਪਾਂ ਚੱਲੇ ਹੁਣ ਘਰ ਨੂੰ ਵਾਪਸ। ਤੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਕਿਵੇਂ ਲੱਗੀ, ਠੀਕ ਹੈ ਜੀ। ਤੇ ਧੰਨਵਾਦ, ਅੱਗੇ ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ 'ਚ। ਓਕੇ।